ਹੈਗੀ ਅੰਦਰ ਆ, ਠੀਕ ਹੋ ਗਈ ਉਹ। ਨਹੀਂ ਅੰਦਰ ਮੈਨੂੰ ਦੇਖ ਲੈਂਦੇ ਇੱਕ ਵਾਰੀ ਵੀਰੇ, ਦੇਖ ਲੈਂਦੇ।
ਜੀ, ਕੀ ਕਹੋਗੇ ਦੇਖ ਕੀ ਨਾਮ ਹੈ ਤੁਹਾਡਾ?
ਰਵੀ ਕੁਮਾਰ ਵੀਰ।
ਰਵੀ, ਪੁੱਛਣਾ ਚਾਹੁੰਦਾ ਕੀ ਮਾਮਲਾ ਕੀ ਹੈ? ਤੁਸੀਂ ਹਸਪੀਟਲ ਖੜੇ ਹੋ, ਕੀ ਗੱਲਬਾਤ ਹੋਈ ਹੈ?
ਸਰ, ਅਸੀਂ ਇੱਥੋਂ ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ, ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ, ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ, ਅਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਸਵਾਰੀ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ। ਸਾਡੇ ਕੋਲ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਅਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਅਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਅਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬਾਤ?
ਇਹ PRTC ਬੱਸ ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਨਹੀਂ, ਡਿੱਗਣ ਨਾਲ ਹੋਇਆ ਕੀ ਹੈ?
ਡਿੱਗਣ ਨਾਲ ਡੈਥ ਹੋ ਗਈ ਸਰ। ਸਿਰ ਤੇ ਸੱਟ ਵੱਜ ਗਈ। ਹਜੇ ਮੇਰੇ ਬੱਚੇ ਦੇ ਵੀ ਸਿਰ ਤੇ ਵਗੈਰਾ ਸੱਟਾਂ ਹੈਗੀਆਂ ਕਰ ਹੈਗੀਆਂ, ਉਹਨਾਂ ਦਾ ਸਰ ਉਹ ਕਰਵਾਉਣਾ ਕਰਨਾ।
ਡੈਥ ਕਿਹਦੀ ਹੋਈ ਹੈ ਜੀ?
ਮੇਰੇ ਵਾਈਫ ਦੀ ਸਰ।
ਕੀ ਨਾਮ ਸੀ ਉਹਨਾਂ ਦਾ?
ਸੀਮਾ ਜੀ।
ਠੀਕ।
ਹੁਣ ਆਪਾਂ ਕੀ ਇਨਸਾਫ ਦਵਾ ਸਕਦੇ ਹਾਂ ਜਾਂ ਮਿਲ ਸਕਦਾ, ਆਪਾਂ ਪ੍ਰਸ਼ਾਸਨ ਨੂੰ ਪੁੱਛ।
ਕਿੰਨੀ ਕੁ ਉਮਰ ਹੈ ਬੱਚੀਆਂ ਦੀ?
ਬੱਚਾ ਜਿਹੜਾ ਵੱਡਾ ਹੈਗਾ ਜੀ 7-8 ਸਾਲ ਦਾ, ਛੋਟੀ 3 ਸਾਲ ਦੀ ਕੁੜੀ, ਉਸ ਤੋਂ ਬਾਅਦ ਸਾਲ ਕੁ ਦੀ ਇੱਕ ਗੁੜੀਆ ਹੋਰ ਆ, ਤਿੰਨ ਬੱਚੀਆਂ ਟੋਟਲ।
ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਇਹੀ ਚ ਕਰਦੇ ਇੱਕ ਤਾਂ ਬੱਸਾਂ ਵਾਲਿਆਂ ਤੇ ਥੋੜ੍ਹੀ ਨਕੇਲ ਪਾਈ ਜਾਵੇ, ਜੋ ਅਣਗਹਿਲੀ ਹੋ ਰਹੀ ਹੈ ਪਰਿਵਾਰ ਬਚ ਜਾਣ ਆਪਣੇ, ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਾਵੇ। ਤਿੰਨ ਬੱਚੀਆਂ ਦਾ ਮਾਂ ਤਾਂ ਹੁਣ ਮਿਲ ਨੂੰ ਰਹੀ। ਆਪਾਂ ਇਹੀ ਰਿਕੁਐਸਟ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਹਾਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸਤ ਲੱਗ ਰਹੇ ਨੇ ਵੀ ਬੱਸ ਤੇਜ਼ ਸੀਗੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜ੍ਹੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ, ਅਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ 'ਚੋਂ ਬਾਹਰ ਜਾ ਰਹੇ, ਪਿੱਛੇ ਖੜ੍ਹੇ।
ਟਾਕੀਆਂ ਖੁੱਲ੍ਹੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।